ਹਾਂਜੀ ਦੋਸਤੋ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ। ਅੱਜ ਆਪਾਂ ਬਰਥ ਸਰਟੀਫਿਕੇਟ ਵਿੱਚ ਕਰੈਕਸ਼ਨ ਕਰਾਂਗੇ। ਕਰੈਕਸ਼ਨ ਕਿਵੇਂ ਕਰ ਸਕਦੇ ਹਾਂ, ਅੱਗੇ ਆਪਾਂ ਵੀਡੀਓ ਵਿੱਚ ਦੇਖਦੇ ਹਾਂ। ਸਭ ਤੋਂ ਪਹਿਲਾਂ e sewa ਸਾਈਟ ਓਪਨ ਕਰਾਂਗੇ। ਸਾਈਟ ਓਪਨ ਕਰਨ ਤੋਂ ਬਾਅਦ ਆਪਾਂ ਓਕੇ ਤੇ ਕਲਿੱਕ ਕਰਾਂਗੇ, ਸੇਵਾ ਕੇਂਦਰ ਤੇ ਕਲਿੱਕ ਕਰਾਂਗੇ। ਅੱਗੇ ਡੈਸ਼ਬੋਰਡ ਓਪਨ ਹੋ ਜਾਏਗਾ। ਇਸ ਤੋਂ ਬਾਅਦ ਆਪਾਂ ਨਿਊ ਰਜਿਸਟ੍ਰੇਸ਼ਨ ਤੇ ਕਲਿੱਕ ਕਰਾਂਗੇ। ਜੇਕਰ ਤੁਹਾਡੀ ਆਈਡੀ ਇਸ ਤੇ ਬਣੀ ਹੋਈ ਤਾਂ ਠੀਕ ਹੈ, ਅਦਰਵਾਈਜ਼ ਤੁਸੀਂ ਨਿਊ ਰਜਿਸਟ੍ਰੇਸ਼ਨ ਕਰ ਲੈਣੀ ਆ। ਨਿਊ ਰਜਿਸਟ੍ਰੇਸ਼ਨ ਕਰਾਂਗੇ। ਇਸ ਤੋਂ ਬਾਅਦ ਆਪਾਂ ਇੱਥੇ ਫਸਟ ਨੇਮ ਟਾਈਪ ਕਰਾਂਗੇ, ਅੱਗੇ ਲਾਸਟ ਨੇਮ ਟਾਈਪ ਕਰਾਂਗੇ, ਅੱਗੇ ਮੇਲ ਆਈਡੀ ਟਾਈਪ ਕਰਾਂਗੇ, ਅੱਗੇ ਮੋਬਾਈਲ ਨੰਬਰ। ਇਸ ਤੋਂ ਬਾਅਦ ਤੁਸੀਂ ਮੇਲ ਜਾਂ ਫੀਮੇਲ ਕਿਸੇ ਇੱਕ 'ਤੇ ਟਿਕ ਕਰਕੇ ਪਾਸਵਰਡ ਐਂਟਰ ਕਰ ਦੇਣਾ। ਜੋ ਵੀ ਤੁਸੀਂ ਪਾਸਵਰਡ ਲਗਾਉਣਾ ਚਾਹੁੰਦੇ ਹੋ ਤਾਂ ਰਜਿਸਟਰਡ 'ਤੇ ਕਲਿੱਕ ਕਰ ਦੇਣਾ। ਉਸ ਤੋਂ ਬਾਅਦ ਤੁਹਾਡੇ ਫੋਨ 'ਤੇ OTP ਚਲਾ ਜਾਏਗਾ, ਮੋਬਾਈਲ 'ਤੇ ਅਤੇ ਮੇਲ 'ਤੇ, ਉਹ ਤੁਸੀਂ ਫਿਲ ਕਰਕੇ ਤੁਹਾਡਾ ID password create ਹੋ ਜਾਏਗਾ। ਇਸ ਤੋਂ ਬਾਅਦ ਆਪਾਂ ID password ਨੂੰ ਲੌਗਇਨ ਕਰਾਂਗੇ। ਲੌਗਇਨ ਕਰਨ ਟਾਈਮ ਤੁਸੀਂ ਆਪਦਾ ਮੋਬਾਈਲ ਨੰਬਰ ਫਿਲ ਕਰਨਾ, ਸੈਂਡ OTP 'ਤੇ ਕਲਿੱਕ ਕਰਨਾ। OTP ਆਪਣੇ ਰਜਿਸਟਰਡ ਮੋਬਾਈਲ ਨੰਬਰ 'ਤੇ ਚਲਾ ਜਾਏਗਾ। OTP fill ਕਰਨ ਤੋਂ ਬਾਅਦ ਆਪਣੇ ਸਾਹਮਣੇ ਡੈਸ਼ਬੋਰਡ ਓਪਨ ਹੋ ਜਾਏਗਾ। ਇਹ ਤੁਸੀਂ ਇਹਦੀ ਡਿਟੇਲ ਚੈੱਕ ਕਰ ਲੈਣੀ, ਤੁਹਾਡੀ ਡਿਟੇਲ ਸਹੀ ਹੈ। ਜੇਕਰ ਡਿਟੇਲ 'ਚ ਕੋਈ ਮਿਸਟੇਕ ਹੈ ਤਾਂ ਤੁਸੀਂ ਅੱਗੇ ਭਰ ਸਕਦੇ ਹੋ। ਇਸ ਤੋਂ ਬਾਅਦ ਤੁਸੀਂ ਸਬਮਿਟ ਕਰ ਦੇਣਾ। ਸਬਮਿਟ ਕਰਨ ਤੋਂ ਬਾਅਦ ਤੁਸੀਂ ਇੱਥੇ ਫੋਟੋ ਅਪਲੋਡ ਕਰਨੀ ਹੈ। ਇਸ ਤੋਂ ਬਾਅਦ ਤੁਸੀਂ ਮੈਰਿਡ ਜਾਂ ਅਨਮੈਰਿਡ 'ਤੇ ਕਲਿੱਕ ਕਰਨਾ, ਅੱਗੇ ਫਾਦਰ ਨੇਮ ਟਾਈਪ ਕਰਨਾ, ਅੱਗੇ ਮਦਰ ਨੇਮ ਟਾਈਪ ਕਰਨਾ, ਅੱਗੇ ਆਪਦਾ ਐਡਰੈਸ ਫਿਲ ਕਰਨਾ। ਐਡਰੈਸ ਟਾਈਪ ਕਰਦੇ ਹਾਂ। ਐਡਰੈਸ ਟਾਈਪ ਕਰਨ ਤੋਂ ਬਾਅਦ ਅੱਗੇ ਆਪਾਂ ਆਪਦੀ ਡਿਸਟ੍ਰਿਕਟ ਸਿਲੈਕਟ ਕਰਾਂਗੇ, ਤਹਿਸੀਲ, ਤੇ ਇਸ ਤੋਂ ਬਾਅਦ ਰਿਲੀਜਨ ਸਿਲੈਕਟ ਕਰਾਂਗੇ। ਆਪਾਂ ਅਰਬਨ ਜਾਂ ਰੂਰਲ ਏਰੀਆ ਵਿੱਚ ਬਿਲੋਂਗ ਕਰਦੇ ਹਾਂ ਅਤੇ ਪਿੰਡ ਦਾ ਨਾਮ ਸਿਲੈਕਟ ਕਰਾਂਗੇ ਅਤੇ ਪਿੰਨ ਕੋਡ ਐਂਟਰ ਕਰਾਂਗੇ। ਜੇਕਰ ਤੁਹਾਡਾ ਐਡਰੈਸ ਪਰਮਾਨੈਂਟ ਅਤੇ ਕਰੰਟਲੀ ਐਡਰੈਸ ਸੇਮ ਹੈ, ਤੁਸੀਂ ਸੇਮ ਐਜ਼ ਕਰ ਦੇਣਾ। ਇਸ ਤੋਂ ਬਾਅਦ ਅੱਗੇ ਤੁਸੀਂ ਪੰਜਾਬੀ ਵਿੱਚ ਇਹਦੀ ਡਿਟੇਲ ਚੈੱਕ ਕਰ ਲੈਣੀ, ਜੇਕਰ ਸਹੀ ਹੈ ਤਾਂ ਠੀਕ ਹੈ, ਜੇਕਰ ਇਹਦੇ ਕੋਈ ਮਿਸਟੇਕ ਹੈ ਤੁਸੀਂ ਸਹੀ ਕਰ ਸਕਦੇ ਹੋ। ਇਸ ਤੋਂ ਬਾਅਦ ਆਪਾਂ ਪ੍ਰੋਸੀਡ ਬਟਨ 'ਤੇ ਕਲਿੱਕ ਕਰਾਂਗੇ। ਆਪਣੀ ਡਿਟੇਲ ਆਪਾਂ ਇੱਕ ਵਾਰ ਫਿਰ ਵੈਰੀਫਾਈ ਕਰ ਲੈਂਦੇ ਹਾਂ ਕਿ ਆਪਣੀ ਡਿਟੇਲ ਸਹੀ ਹੈ। ਜੇਕਰ ਆਪਣੀ ਡਿਟੇਲ ਸਹੀ ਹੈ ਤਾਂ ਆਪਾਂ ਸਬਮਿਟ ਬਟਨ 'ਤੇ ਕਲਿੱਕ ਕਰਾਂਗੇ।
ਜੇਕਰ ਆਪਣੇ ਕੋਈ ਮਿਸਟੇਕ ਤਾਂ ਆਪਾਂ ਐਡਿਟ 'ਤੇ ਜਾ ਕੇ ਆਪਾਂ ਇਹਨੂੰ ਚੇਂਜ ਵੀ ਕਰ ਸਕਦੇ ਹਾਂ। ਇਸ ਤੋਂ ਬਾਅਦ ਆਪਾਂ ਆਲ ਸਰਵਿਸ ਅਪਲਾਈ 'ਤੇ ਕਲਿੱਕ ਕਰਾਂਗੇ। ਇਸ ਤੋਂ ਬਾਅਦ ਤੁਸੀਂ ਇੱਥੇ ਬਰਥ ਟਾਈਪ ਕਰੋਗੇ, ਜਿਸ ਰਿਲੇਟਡ ਦੀ ਸਰਵਿਸ ਆਪਾਂ ਅਪਲਾਈ ਕਰਾਂਗੇ ਉੱਥੇ ਉਸ ਦਾ ਨਾਮ ਟਾਈਪ ਕਰਾਂਗੇ। ਇਸ ਤੋਂ ਬਾਅਦ ਕਰੈਕਸ਼ਨ ਬਰਥ ਸਰਟੀਫਿਕੇਟ 'ਤੇ ਕਲਿੱਕ ਕਰਾਂਗੇ, ਅਪਲਾਈ 'ਤੇ। ਇਸ ਤੋਂ ਬਾਅਦ ਤੁਸੀਂ ਸੈਲਫ 'ਤੇ ਕਲਿੱਕ ਕਰਕੇ ਨੈਕਸਟ ਬਟਨ 'ਤੇ ਕਲਿੱਕ ਕਰ ਦੇਣਾ, ਅਪਲਾਈ ਸਰਵਿਸ 'ਤੇ ਕਲਿੱਕ ਕਰਾਂਗੇ। ਇਸ ਤੋਂ ਬਾਅਦ ਤੁਹਾਡੇ ਸਾਹਮਣੇ ਡਿਟੇਲ ਓਪਨ ਹੋ ਜਾਏਗੀ। ਥੱਲੇ ਕਲਿੱਕ ਕਰਨਾ, ਥੱਲੇ ਤੁਸੀਂ ਇੱਥੇ ਰਜਿਸਟ੍ਰੇਸ਼ਨ ਨੰਬਰ ਟਾਈਪ ਕਰਨਾ ਜੋ ਵੀ ਬਰਥ ਸਰਟੀਫਿਕੇਟ ਉੱਪਰ ਦਿੱਤਾ ਹੋਏਗਾ, ਤੇ ਉਸ ਨੂੰ ਸਰਚ ਕਰ ਲੈਣਾ। ਅੱਗੇ ਡਿਟੇਲ ਓਪਨ ਹੋ ਜਾਏਗੀ ਜੋ ਵੀ ਹੈ, ਤੇ ਤੁਸੀਂ ਸੈਲਫ 'ਤੇ ਕਲਿੱਕ ਕਰਨਾ। ਇਸ ਤੋਂ ਬਾਅਦ ਤੁਸੀਂ ਇਹਦੇ 'ਚ ਜੋ ਵੀ ਕਰੈਕਸ਼ਨ ਕਰਨਾ ਚਾਹੁੰਦੇ ਹੋ, ਉਹਦੇ ਸਾਹਮਣੇ ਤੁਸੀਂ ਇਹਨੂੰ ਠੀਕ ਕਰ ਸਕਦੇ ਹੋ ਨਾਮ ਨੂੰ। ਜਿਵੇਂ ਆਪਾਂ ਮਦਰ ਨੇਮ ਦੀ ਕਰੈਕਸ਼ਨ ਕਰਨ ਲੱਗੇ ਹਾਂ, ਤੇ ਪੰਜਾਬੀ ਵਿੱਚ ਤੁਸੀਂ ਉੱਦਾਂ ਟਾਈਪ ਕਰ ਦੇਣਾ ਅੱਗੇ ਜੋ ਵੀ ਤੁਸੀਂ ਨੇਮ ਇਹਦੇ 'ਚ ਕਰੈਕਸ਼ਨ ਕਰਨੀ ਆ, ਤਾਂ ਆਪਾਂ ਪੰਜਾਬੀ ਵਿੱਚ ਵੀ ਟਾਈਪ ਕਰ ਲੈਂਦੇ ਹਾਂ। ਇਸ ਤੋਂ ਬਾਅਦ ਤੁਸੀਂ ਡਿਟੇਲ ਚੈੱਕ ਕਰ ਲੈਣੀ ਜੋ ਤੁਸੀਂ ਕਰੈਕਸ਼ਨ ਕਰਨਾ ਚਾਹੁੰਦੇ ਹੋ, ਤੇ ਇਸ ਤੋਂ ਬਾਅਦ ਸਬਮਿਟ ਕਰ ਦੇਣਾ। ਇਸ ਤੋਂ ਬਾਅਦ ਆਪਾਂ ਡਾਕੂਮੈਂਟ ਸਿਲੈਕਟ ਕਰਾਂਗੇ। ਇਸ ਤੋਂ ਬਾਅਦ ਤੁਸੀਂ ਦੇਖਣਾ ਕਿ ਆਪਾਂ ਬਰਥ ਸਰਟੀਫਿਕੇਟ ਲਈ ਫੋਰਮ ਕਿਹੜਾ ਫਿਲ ਕਰਨਾ, ਤਾਂ ਆਪਾਂ ਗੂਗਲ 'ਤੇ ਜਾ ਕੇ ਬਰਥ ਸਰਟੀਫਿਕੇਟ ਫੋਰਮ ਡਾਊਨਲੋਡ ਕਰ ਲਾਂਗੇ। ਇਹ ਫਾਰਮ ਤੁਸੀਂ ਫਿਲ ਕਰਨਾ, ਇਹ ਮੈਂ ਤੁਹਾਨੂੰ ਨੈਕਸਟ ਵੀਡੀਓ ਵਿੱਚ ਦੱਸਿਆ, ਤੁਸੀਂ ਪਿੱਛੇ ਮੇਰੀ ਵੀਡੀਓ ਜਾ ਕੇ ਦੇਖ ਸਕਦੇ ਹੋ ਫੋਰਮ ਨੂੰ ਕਿਵੇਂ ਫਿਲ ਕਰਨਾ। ਇਹਨੂੰ ਤੁਸੀਂ ਪ੍ਰਿੰਟ ਕਰਵਾ ਲੈਣਾ ਤੇ ਇਸ ਨੂੰ ਫਿਲ ਕਰਕੇ ਇਹਦਾ PDF ਬਣਾ ਕੇ ਆਪਾਂ ਅਪਲੋਡ ਕਰਨਾ। ਇਹ ਫੋਰਮ ਦੇ 4-5 ਪੇਜ ਹਨ, ਤੁਸੀਂ ਪ੍ਰਿੰਟ ਕਰ ਲੈਣਾ। ਇਸ ਤੋਂ ਬਾਅਦ ਆਪਾਂ ਹੁਣ ਡਾਕੂਮੈਂਟ ਅਪਲੋਡ ਕਰਾਂਗੇ। ਸਭ ਤੋਂ ਪਹਿਲਾਂ ਐਪਲੀਕੇਸ਼ਨ ਫਾਰਮ, ਅੱਗੇ ਅੱਗੇ ਆਪਾਂ ਸਾਰੇ ਡਾਕੂਮੈਂਟ ਅਪਲੋਡ ਕਰ ਲੈਂਦੇ ਹਾਂ ਜੋ ਵੀ ਉੱਪਰ ਦਿੱਤਾ। ਇਸ ਤੋਂ ਬਾਅਦ ਆਪਾਂ ਸਬਮਿਟ 'ਤੇ ਕਲਿੱਕ ਕਰਾਂਗੇ, ਓਕੇ 'ਤੇ ਕਲਿੱਕ ਕਰਾਂਗੇ। ਇਸ ਤੋਂ ਬਾਅਦ ਆਪਾਂ ਫੀਸ ਪੇ ਕਰਾਂਗੇ, ਜੋ ਵੀ ਆਪਣੀ ਫੀਸ ਆ ਰਹੀ ਹੈ। ਇਹ ਤੁਸੀਂ ਫੀਸ ਕਿਸੇ ਵੀ ਮੈਥਡ ਰਾਹੀਂ ਪੇ ਕਰ ਸਕਦੇ ਹੋ, Google Pay, PhonePe, net banking, credit card, UPI ਆਦਿ ਰਾਹੀਂ। ਆਪਾਂ ਫੀਸ ਪੇ ਕਰ ਲੈਂਦੇ ਹਾਂ। ਫੀਸ ਪੇ ਕਰਨ ਤੋਂ ਬਾਅਦ ਤੁਹਾਡੀ ਰਿਸਿਪਟ ਜਨਰੇਟ ਹੋ ਜਾਏਗੀ।
ਰਿਸਿਪਟ ਨੂੰ ਤੁਸੀਂ ਪ੍ਰਿੰਟ ਕਰਕੇ ਰੱਖ ਲੈਣਾ ਜਾਂ ਤੁਸੀਂ ਐਪਲੀਕੇਸ਼ਨ ਨੰਬਰ ਨੋਟ ਕਰ ਲੈਣਾ ਇਹ ਵਾਲਾ। ਇੱਥੋਂ ਆਪਾਂ ਟਰੈਕ ਕਰ ਸਕਦੇ ਹਾਂ ਆਪਣਾ ਸਟੇਟਸ ਕੀ ਹੈ। ਇਸ ਤੋਂ ਬਾਅਦ ਤੁਸੀਂ ਵੇਟ ਕਰਨੀ ਹੈ 15 ਤੋਂ 20 ਦਿਨ, ਤੁਹਾਡਾ ਬਰਥ ਸਰਟੀਫਿਕੇਟ ਜੀ ਕਰੈਕਸ਼ਨ ਹੋ ਜਾਏਗਾ। ਇਸ ਤੋਂ ਬਾਅਦ ਆਪਾਂ ਬੈਕ ਜਾਵਾਂਗੇ, ਆਪਾਂ ਦੇਖਾਂਗੇ ਕਿ ਆਪਣਾ ਐਪਲੀਕੇਸ਼ਨ ਰਿਸੀਵਡ ਹੋ ਚੁੱਕਿਆ ਤੇ ਪੈਂਡਿੰਗ ਆ ਰਿਹਾ। ਇੱਥੇ ਐਕਸ਼ਨ ਤੇ ਜਾ ਕੇ ਤੁਸੀਂ ਅੱਗੇ।